ਹਾਂ ਸਰ ਕਿਹਦੀ ਜਗ੍ਹਾ ਤੋਂ ਵੱਟੂ ਫੜੀ ਗਈ ਹੈ ਕਿੱ데 ਜਾਣੇ ਫੜੀ ਗਈ ਹੈ ਸਾਰੀ ਜਾਣਕਾਰੀ। ਜੀ ਮੀਤੀ ਰਾਤ ਮਾਨ ਜੋ ਕਮਿਸ਼ਨ ਸਾਹਿਬ ਜੀ ਦੀ ਨਿਰਦੇਸ਼ਾਂ ਤਹਿਤ ਮੁਤਾਬਕ ਇੱਕ ਨਾਕਾਬੰਦੀ ਅੱਡਾ ਮੁਸਤਾਬਾਦ ਲਗਾਇਆ ਗਿਆ ਸੀ। ਐਸ਼ਚਓ ਸਦਰ ਸਰਦਾਰ ਅਮਨਦੀਪ ਸਿੰਘ ਔਰ ਐਸੀਪੀ ਸਾਹਿਬ ਸਰ ਰਵਿੰਦਰ ਸਿੰਘ ਖੋਸਾ ਜੀ ਦੇ ਦਵਾਈ ਹੇਠ ਔਰ ਵਿਕਰਾ ਦੀ ਚੈਕਿੰਗ ਕੀਤੀ ਜਾ ਰਹੀ ਸੀ। ਔਰ ਵਿਜੈਨਗਰ ਸਾਈਡ ਵੱਲੋਂ ਬਾਈਕ ਦੇ ਸਵਾਰ ਦੋ ਮੋਟਰਸਾਈਕਲ ਕਪੜੇ ਤੇ ਦੋ ਲੜਕੇ ਆਉਂਦੇ ਦਿਖਾਈ ਦਿੱਤੇ ਜਿਨ੍ਹਾਂ ਨੇ ਇੱਕ ਪਲਾਸਟਰ ਦਾ ਵਾਈਟ ਰੰਗ ਦਾ ਤੋੜਾ ਜਿਹੜਾ ਸੀ ਆਪਣੇ ਵਿਚਕਾਰ ਰੱਖਿਆ ਹੋਇਆ ਸੀ ਜਿਨ੍ਹਾਂ ਨੂੰ ਰੋਕੇ ਚੈੱਕ ਕੀਤਾ ਗਿਆ ਔਰ ਉਹਦੇ ਵਿੱਚੋਂ ਇਹ ਗੱਟੂ ਬਰਾਮਦ ਹੋਏ ਜਿਹੜੇ ਚਾਈਨਾ ਡੋਰ ਸਿੰਥੈਟਿਕ ਡੋਰ ਲੱਗਈ ਆ ਜਿਨ੍ਹਾਂ ਦੇ ਖਿਲਾਫ ਜਿਆਦਾ 336 188 ਆਈਪੀਸੀ ਦੇ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪਤਾ ਕੀਤਾ ਜਾ ਰਿਹਾ ਹੈ ਕਿ ਇਹ ਕਿਥੋਂ ਲੈ ਗਏ ਨੇ ਅੱਗੇ ਕਿਹਨਾਂ ਨੂੰ ਸਪਲਾਈ ਕਰਨਾ ਸੀ ਜੀ ਸਰ ਇਹ ਪਹਿਲਾ ਨਹੀਂ ਇਹਨੇ ਬੰਦਿਆ ਕੁਸ਼ੀਆ ਪਿਸਤੋਲ ਲਵਾ ਹੋਰ ਵੀ ਗੱਟੂ ਲੈ ਕੇ ਆਏ ਆਂ ਕੀ ਇਹ ਪਹਿਲੀ ਸੈਮਰ ਸੀ ਨਹੀਂ ਇਹ ਪਹਿਲੀ ਵਾਰ ਹੀ ਲੈ ਕੇ ਆਏ ਨੇ ਇਸੋ ਪਰ ਲਾ ਮੀਰਲੇ। ਓਕੇ ਸਰ, ਇਲਾਕੇ ਵਿੱਚ ਬੜੇ ਲੋਕ ਹੋਣਗੇ ਜਿਹੜੇ ਇਤਿਆਗੀਆਂ ਕਰਕੇ ਬਟੋੜੀਆਂ ਦੇ ਗੱਟੂ ਲੈ ਕੇ ਆਵਾਂਗੇ, ਵੇਚਾਂਗੇ, ਕਮਾਈ ਕਰਾਂਗੇ। ਉਹਨਾਂ ਨੂੰ ਚੇਤਾਵਨੀ ਕਿ ਦਿੱਤਾ। ਉਹਨਾਂ ਨੂੰ ਚੇਤਾਵਨੀ ਇਹ ਦਿੱਤੀ ਜਾ ਰਹੀ ਹੈ ਕਿ ਜੇ ਉਹ ਹਾਲ ਇਹਨਾਂ ਦਾ ਹੋਇਆ, ਪਰਚਾ ਦਰਜ ਕਰਕੇ ਸਲਾਕਾ ਦੇ ਪਿੱਛੇ ਕੀਤਾ ਗਿਆ, ਉਹਨਾਂ ਦਾ ਵੀ ਇਹੀ ਹਾਲ ਹੋਏਗਾ। ਆਵਾਜ਼ ਆ ਜਾਣਾ, ਸਿੰਥੈਟਿਕ ਜ਼ੋਰ ਨਾਵਰਤਨ। ਧਾਰਾ ਕਿਹੜੀ ਕਿਹੜੀ ਲਗਾਈ ਹੈ ਤਾਂ ਦੋ ਜਣੇ ਦੇ ਨਾਮ ਦੱਸੋ। ਹਾਂਜੀ, ਧਾਰਾ 336 188 ਆਈਪੀਸੀ ਦੋ ਜਣੇ ਦੇ, ਜਸ਼ਨਦੀਪ ਸਿੰਘ ਔਰ ਆਕਾਸ਼ਦੀਪ ਸਿੰਘ, ਵਾਸੀ ਪਿੰਡ ਵੱਲਾ। ਤਾਂ ਹੁਣ ਕੀ ਕਾਰਵਾਈ ਕੀਤੀ ਅਚਾਨਕ ਜਿ ਕਿਤਾਬਿਆ ਤਫतीश ਕੀਤੀ ਜਾ ਰਹੀ ਹੈ ਅੱਗੋਂ ਇਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਕਿਥੋਂ ਲੈ ਗਏ ਨੇ ਔਰ ਅੱਗੋਂ ਕਿਥੋਂ ਸੁਣਾਈ ਕਰਨੀ ਹੈ ਸਰ ਲੱਗਦਾ ਨਹੀਂ ਕਿ ਪਾਬੰਦੀ ਹੋ ਸਕਦੀ ਜਿਹੜਾ ਲਗਾਈ ਚਾਹੀਦੀ ਹੈ ਫਿਰ ਕਿਤੇ ਜਾ ਕੇ ਲੋਕਾਂ ਵੇਰ ਹਾਂਜੀ ਪਾਬੰਦੀ ਪੂਰੀ ਸਖਤੀ ਨਾਲ ਹੈ ਜੀ ਚੈਕਿੰਗ ਕੀਤੀ ਜਾ ਰਹੀ ਹੈ ਲੋੜੀਂਦੇ ਤਿਹਾਰ ਦੇ ਮੱਦੇਨਜ਼ਰ ਸਵੇਰੇ ਸ਼ੁਭਾ ਸ਼ਾਮ ਸਾਰ ਹਰਤ ਨਾਕੇ ਲਗਾਏ ਜਾ ਰਿਹਾ ਸਖਤੀਪੂਰੀਆ ਔਰ ਇਹਨਾਂ ਨੂੰ ਇਹ ਕੰਮ ਲੋਕਾਂ ਨੂੰ ਨਹੀਂ ਕਰ ਦਿੱਤਾ ਜਾਏਗਾ ਕੋਈ ਸਰ ਇਸ ਤਰ੍ਹਾਂ ਦੀ ਅਰਦਾਸ ਦੀ ਕਿ ਇੱਕ ਲੋੜੀਂਦੇ ਪਰ DJ ਕਰੂ ਆਪਣੇ ਸਾਥ ਉਤੇ ਗੱਟੂ ਦੇ ਨਾਲ ਡੋਰ ਲੜਾਇਗਾ ਤੋਂ ਇਮਾਮਤ ਅਸ਼ਕੀਰ ਦੇਖੋ ਕੀਤਾ ਜਾਏਗਾ ਜੀ ਅ ਬਚਾਰੇ ਮਾਪਿਆਂ ਨੇ ਕੀਤਾ ਜਾਏਗਾ ਇਹ ਛੋਟੇ ਬੱਚੇ ਡਾਉਣਗੇ ਤੇ ਉਹਨਾਂ ਤੇ ਵੀ ਸਿਕੰਜਾ ਕੱਸਿਆ ਜਾ ਰਿਹਾ ਔਰ ਉਹਨਾਂ ਦੇ ਮਾਪੇ-ਬਾਪ ਤੇ ਪਰਚਾ ਦਰਜ ਕੀਤਾ ਜਾਏਗਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ